ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੇ ਨਿਯਮਾਂ ਦੇ ਵਿੱਚ ਚੇਂਜ ਕੀਤਾ ਗਿਆ, ਜਿਹਦੇ ਵਿੱਚ ਸਿੰਡੀਕੇਟ ਦੇ ਵਿੱਚ ਜਿਹੜੇ ਸਾਡੇ ਮੈਂਬਰ ਹੁੰਦੇ ਸੀਗੇ, ਉਹਨਾਂ ਦੀ ਅਥਾਰਟੀ ਜਿਹੜੀ ਆ ਉਹ ਘਟਾ ਕੇ ਤੇ ਕੇਂਦਰ ਵੱਲੋਂ ਨੋਮੀਨੇਟ ਮੈਂਬਰ ਜਿਹੜੇ ਆ ਉਹਦੇ ਚ ਸ਼ਾਮਲ ਕਰਨ ਦੀ ਜਿਹੜੀ ਤਜਵੀਜ਼ ਰੱਖੀ ਗਈ ਆ, ਉਹ ਪੰਜਾਬ ਦੇ ਲਈ ਬੜੀ ਘਾਤਕ ਆ, ਕਿਉਂਕਿ ਮੈਂ ਵੀ ਪੰਜਾਬ ਯੂਨੀਵਰਸਿਟੀ ਦਾ ਵਿਦਿਆਰਥੀ ਰਿਹਾ। ਮੈਂ BA LLB honours ਦਾ ਜਿਹੜੀ ਡਿਗਰੀ ਆ, ਉਹ ਪੰਜਾਬ ਯੂਨੀਵਰਸਿਟੀ ਤੋਂ ਹਾਸਲ ਕੀਤੀ ਆ। ਸੋ ਮੈਨੂੰ ਪਰਸਨਲੀ ਵੀ ਬੜਾ ਦੁੱਖ ਲੱਗਿਆ ਕਿ ਸਾਡੀ ਜਿਹੜੀ ਪੰਜਾਬ ਦੀ ਯੂਨੀਵਰਸਿਟੀ, ਜਿਹਦਾ ਨਾਂ ਹੀ ਪੰਜਾਬ ਦੇ ਨਾਂ ਤੇ ਆ, ਉਹਦੇ ਵਿੱਚ ਪੰਜਾਬ ਦਾ ਰੋਲ ਘਟਾਉਣ ਦੇ ਲਈ ਜਿਹੜੇ ਇਲੈਕਟਿਡ ਮੈਂਬਰ ਸੀਗੇ, ਉਹਨਾਂ ਦਾ ਰੋਲ ਘਟਾ ਕੇ ਤੇ ਨੋਮੀਨੇਟਡ ਮੈਂਬਰ ਜਿਹੜੇ ਆ ਕੇਂਦਰ ਦੀ ਸਰਕਾਰ ਵੱਲੋਂ ਵਿੱਚ ਕਰਨੇ ਜਿਹੜੇ ਆ, ਬਹੁਤ ਮਾੜੀ ਤੇ ਮੰਦਭਾਗੀ ਗੱਲ ਆ। ਇਹ ਸਿੱਧਾ ਤੇ ਸਿੱਧਾ ਪੰਜਾਬ ਦਾ ਜਿਹੜਾ ਚੰਡੀਗੜ੍ਹ ਤੇ ਕਲੇਮ ਆ, ਉਹਦੇ ਤੇ ਡਾਕਾ ਮਾਰਨ ਵਾਲੀ ਗੱਲ ਆ। ਅਸੀਂ ਕੱਲ੍ਹ ਪੰਜਾਬ ਡੇ ਮਨਾ ਕੇ ਵੀ ਹਟੇ ਆ, ਸਾਨੂੰ ਅਜੇ ਤੱਕ ਪੰਜਾਬੀ ਬੋਲਦੇ ਇਲਾਕੇ ਨਹੀਂ ਮਿਲੇ ਤੇ ਜਿਹੜਾ ਪੰਜਾਬ ਯੂਨੀਵਰਸਿਟੀ ਤੇ ਸਾਡਾ ਕਲੇਮ ਸੀਗਾ, ਜਿਹੜੇ ਸਾਡੇ ਰਾਈਟਸ ਸੀ, ਉਹ ਵੀ ਦਿਨ ਬ ਦਿਨ ਜਿਹੜੀ ਆ ਕੇਂਦਰ ਸਰਕਾਰ, BJP ਦੀ ਸਰਕਾਰ ਉਹ ਘਟਾ ਰਹੀ ਆ। ਔਰ ਹੋਰ ਵੀ ਪਿਛਲੇ ਸਮੇਂ ਦੇ ਵਿੱਚ ਮੈਂ ਸੰਦਰਭ ਵਿੱਚ ਗੱਲ ਕਰਾਂ ਤੇ ਜਿਹੜੇ ਕੇਂਦਰ ਦੇ EMPLOYEES ਦੀਆਂ ਜਿਹੜੀਆਂ ਰਾਈਟ ਸੀ, ਜਿਹੜੇ ਰੂਲਸ ਸੀਗੇ, ਉਹ ਚੰਡੀਗੜ੍ਹ ਦੇ EMPLOYEES ਤੇ ਲਾਉਣਾ, ਜਿਹੜੀ ਅਸੈਂਬਲੀ ਹਰਿਆਣੇ ਦੀ ਨਵੀਂ ਬਣਨੀ ਆ, ਉਹਦੇ ਲਈ ਜਗ੍ਹਾ ਚੰਡੀਗੜ੍ਹ ਨੂੰ ਉਹ 'ਚ ਦੇਣਾ ਹਰਿਆਣੇ ਨੂੰ, ਇਹ ਇੱਕ ਇੱਕ ਕਰਕੇ ਜਿਹੜਾ ਵਾ ਪੰਜਾਬ ਦਾ ਕਲੇਮ ਚੰਡੀਗੜ੍ਹ ਤੋਂ ਘੱਟ ਕਰਨ ਵਾਲੀ ਜਿਹੜੀ ਗੱਲ ਆ, ਉਹ ਕੇਂਦਰ ਸਰਕਾਰ ਦੀ ਜੋ BJP ਸਰਕਾਰ ਆ, ਉਹ ਕਰ ਰਹੀ ਆ, ਜਿਹੜੀ ਕਿ ਬਹੁਤ ਮੰਦਭਾਗੀ ਆ। ਇਹ ਕਦੀ ਵੀ ਨਹੀਂ ਹੋਣਾ ਚਾਹੀਦਾ। ਔਰ ਖਾਸ ਕਰਕੇ ਜਿਹੜਾ ਸਾਡਾ ਹਿੰਦੁਸਤਾਨ ਦਾ ਸੰਵਿਧਾਨ ਸਾਨੂੰ ਫੈਡਰਲ ਸਟਰਕਚਰ ਜਿਹੜਾ ਦਿੰਦਾ, ਇਹ ਉਹਦੇ ਤੇ ਬੜੀ ਵੱਡੀ ਸੱਟ ਆ। ਸੋ ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਔਰ ਸਾਰੇ ਪੰਜਾਬ ਯੂਨੀਵਰਸਿਟੀ ਦੇ ਜਿੰਨੇ ਵੀ ਵਿਦਿਆਰਥੀ ਨੇ, ਸਾਬਕਾ ਵਿਦਿਆਰਥੀ ਨੇ ਮੇਰੇ ਵਰਗੇ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਆਓ ਅੱਗੇ ਆਈਏ ਔਰ ਜਿਹੜੀ ਇਹ ਪ੍ਰੋਟੈਸਟ ਆ, ਇਹਦੇ 'ਚ ਸ਼ਾਮਲ ਹੋ ਕੇ ਤੇ ਪੰਜਾਬ ਦੇ ਹੱਕ ਤੇ ਹਕੂਕਾਂ ਦੀ ਜਿਹੜੀ ਰਾਖੀ ਆ, ਉਹ ਜ਼ਰੂਰ ਕਰੀਏ। ਔਰ ਪੰਜਾਬ ਯੂਨੀਵਰਸਿਟੀ ਨੂੰ ਜਿਹੜੀ ਆ, ਉਹ ਪੰਜਾਬ ਦੀ ਹੋਣੀ ਚਾਹੀਦੀ ਆ, ਨਾ ਕਿ ਕੇਂਦਰ ਦੀ, ਇਹਦੇ ਵਿੱਚ ਹਿੱਸਾ ਲਈਏ। ਸੋ ਮੈਂ ਕੇਂਦਰ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਇਹ ਬਹੁਤ ਮਾੜਾ ਰਸਤਾ ਜਿਹੜਾ ਅਖਤਿਆਰ ਕਰ ਰਹੇ ਹੋ, ਇਹ ਪੰਜਾਬ ਦੇ ਨਾਲ ਧੋਖਾ ਜਿਹੜਾ ਅਸੀਂ ਕਦਾਚਿਤ ਨਹੀਂ ਹੋਣ ਦਿਆਂਗੇ। ਅਸੀਂ ਸੰਘਰਸ਼ ਕਰਾਂਗੇ ਜਿੰਨਾ ਚਿਰ ਸਾਡੇ ਹੱਕ ਹਕੂਕ ਜਿਹੜੇ ਆ ਬਹਾਲ ਨਹੀਂ ਹੁੰਦੇ। ਸੋ ਸਾਰਿਆਂ ਨੂੰ ਪੁਰਜ਼ੋਰ ਅਪੀਲ ਹੈ ਕਿ ਤਗੜੇ ਹੋ ਕੇ ਇਸ ਮੂਵਮੈਂਟ 'ਚ ਸ਼ਾਮਲ ਹੋਵੋ ਔਰ ਇਹ ਜਿਹੜੇ ਕੇਂਦਰ ਨੇ ਨਵੇਂ ਰੂਲ ਬਣਾਏ ਨੇ, ਇਹ ਜਿਹੜੇ ਆ ਵਾਪਸ ਲਏ ਜਾਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।